ਇਹ ਮੇਤੇ ਕਿਹੜਾ ਹਿੱਲਦਾ ਥੈਲਾ ਜਿਹਾ ਜਰਾ। ਚੱਲ ਲੈ, ਮੈਨੂੰ ਤਾਂ ਯਾਦ ਆਇਆ ਭਾਈ, ਦੇਖ ਸੰਧਾਰਾ ਕੁੜੀ ਨੂੰ ਦੇਖ ਦੇਣ ਦਾ ਨਾਂ ਹੀ ਨਹੀਂ ਲੰਦੇ, ਐਤਕੀ ਤਾਂ ਹੱਦੇ ਹੋ ਗਈ। ਉਹਦਾ ਬਾਪੂ ਔਰ ਮੈਂ ਗੇਤੇ ਹੀ ਸੰਧਾਰਾ ਦੇ ਆਉਂਦੇ ਹੁੰਦੇ ਤੇ ਇੰਨਾ ਚਾਅ ਚੜ ਜਾਂਦਾ ਤਾਂ ਆਪਣਾ ਖਾ ਕੇ ਅੰਦਰ ਬਹਿ ਗਏ ਮੌਜ ਗੱਲ ਵੀ ਦੱਸ ਕੁੜੀ ਨੂੰ ਦੇਣ ਦਾ ਨਹੀਂ ਪਤਾ ਸੰਧਾਰਾ। ਇਹ ਤਾਂ ਭਾਈ ਕਹਿਨੀ ਆ ਮੁੰਡੇ ਨੂੰ ਮੈਂ ਜਾ ਕੇ ਹੁਣ ਉਹਦੇ ਸਰੀਕੇ ਦੇ ਵਿੱਚ ਉਹਦੀ ਕੀ ਇੱਜ਼ਤ ਰਹੂਗੀ? ਇਹਨਾਂ ਨੂੰ ਜਮਾਂ ਸ਼ਰਮ ਨਹੀਂ ਹੈਗੀ ਹੈਂ। ਸੱਸ ਉਹਦੀ ਇਹੀ ਜੀ ਕੈੜੀ ਐ, ਉਹ ਕਰੂਗੀ, ਹੱਦੇ ਹੋ ਗਈ ਜਰੀ। ਕਹਿੰਦੀ ਆ ਜਾ ਕੇ ਹੁਣ ਮੈਂ, ਐ ਨਹੀਂ ਇਹਨਾਂ ਨੇ ਸਿੱਧੇ ਹੋਣਾ, ਆਪਣਾ ਤਾਂ ਖਾ ਕੇ ਹਜਮ ਕਰ ਲਿਆ।
ਇਹ ਲੇਬਰ ਵਾਲੇ ਵੀ ਨਾ ਸਾਰਾ ਸਮਾਨ ਵਿੱਚ ਹੀ ਛੱਡ ਜਾਂਦੇ ਨੇ।
ਉਹ ਮੁੰਡਿਆ ਕੋਈ ਨਾ ਕਰਾ ਲੂੰਗੀ ਮੈਂ ਉਹਨਾਂ ਤੋਂ, ਤੂੰ ਮੇਰੀ ਗੱਲ ਸੁਣ ਲੈ ਹੁਣ।
ਹਾਂ ਮਾਂ। ਮਾਂ ਕਿੱਥੇ ਵਿੱਚ ਇੱਟਾਂ ਪਈਆਂ ਨੇ, ਗਿਰ ਜਾਏਗੀ ਤੂੰ।
ਆ ਨਵੇਂ ਤਾਂ ਤੇਰੇ ਮਹਿੰਗੇ ਕੱਪੜੇ ਪਾਏ ਹੋਏ ਖਰਾਬ ਹੋ ਜਾਣੇ ਆ ਇਹ, ਮਸੀ ਮਸੀ ਤਾਂ ਜੁੜਦੇ ਆ ਪੁੱਤ ਕੱਪੜੇ।
ਮੈਂ ਚੱਲਿਆ ਸੀ, ਮੈਨੂੰ ਐਸੀ ਤੂੰ ਨਾ, ਮੈਨੂੰ ਐਸੀ ਤੂੰ ਡਿੱਗ ਨਾ ਜਾਵੇ, ਇੱਟਾਂ ਵਿੱਚ ਹੀ ਪਈਆਂ ਨੇ।
ਹਾਂ ਐ ਨਾਲੇ ਨਾ ਮੈਂ ਤੈਨੂੰ ਐ ਕਹਿਣ ਆਈ ਆ, ਦੇਖ ਆਪਣੀ ਭੈਣ ਦਾ ਸੰਧਾਰਾ ਦਿਆ, ਉਹ ਉਡੀਕਦੀ ਹੋਊਗੀ।
ਹੂੰ। ਮੈਂ ਨਹੀਂ ਜਾਂਦਾ ਮਾਂ ਉੱਥੇ।
ਉਹ ਕੋਈ ਨਾ ਪੁੱਤ, ਫਿਰ ਕੀ ਹੋ ਗਿਆ?
ਕੀ ਹੋ ਗਿਆ ਮਾਂ? ਪਿਛਲੀ ਵਾਰ ਉਹਨੇ ਰੱਖ ਕੇ ਇਹੋ ਜਿਹੀ ਬੇਇੱਜ਼ਤੀ ਕਰੀ, ਚਾਹ ਤੱਕ ਨਹੀਂ ਗਲੇ ਚੋਂ ਨਿਕਲੀ।
ਕੋਈ ਨਾ ਭੈਣ ਆ, ਭੈਣ ਆ, ਕੋਈ ਨਾ ਬੋਲ ਪੜਾਕਾ ਹੋ, ਮੈਂ ਸਮਝਾ ਦੂੰਗੀ ਉਹਨੂੰ।
ਪਰ ਐ ਥੋੜਾ ਚੰਗਾ ਲੱਗਦਾ, ਸੱਸ ਸਹੁਰੇ ਸਾਹਮਣੇ ਇੱਜ਼ਤ ਤਾਰ ਕੇ ਰੱਖਤੀ।
ਕੋਈ ਨਾ, ਸੱਸ ਸਹੁਰੇ ਸਾਹਮਣੇ ਕੁਛ ਨਹੀਂ ਹੁੰਦਾ, ਭੈਣ ਆ ਤੇਰੀ, ਭੈਣ ਆ ਤੇਰੀ, ਕੋਈ ਨਾ ਜਾ ਆਓ।
ਆ ਲਓ ਪਾਣੀ ਪੀ ਲਓ। ਕੀ ਹੋ ਗਿਆ? ਕਾਹਦਾ ਰੌਲਾ ਪਿਆ ਗਾ?
ਸੰਧਾਰਾ ਕਹਿੰਦੀ ਆ ਪੁੱਤ ਮੈਂ ਵੀ ਦੇ ਆਓ ਤੁਸੀਂ ਕੁੜੀ ਨੂੰ।
ਮੰਮੀ ਨਾ ਬਈ, ਸਹੀ ਕਹਿੰਦੇ ਨੇ ਉਹ, ਸਾਡੇ ਤਾਂ ਹੱਥ ਖੜੇ ਨੇ। ਤੁਹਾਨੂੰ ਐ ਪਤਾ ਜਦੋਂ ਅਸੀਂ ਪਿਛਲੀ ਵਾਰ ਗਏ ਸੀ, ਅਗਲੀ ਦੇ ਨੱਕ ਨਹੀਂ ਸੀ ਚੜ੍ਹਦੀ ਕੋਈ ਚੀਜ਼, ਕਹਿੰਦੀ ਸੂਟ ਦੇਖ ਲਓ ਕਿਹੋ ਜਿਹੇ ਲਿਆਂਦੇ ਨੇ, 2-2 3-300 ਦੇ ਹੈ। ਜਿਹੜੇ ਬਿਸਕੁਟ ਸੀ ਤੂੰ ਇੰਨੇ ਮਹਿੰਗੇ ਕਢਵਾ ਕੇ ਲਿਆ ਕੇ ਦਿੱਤੇ ਸੀ, ਉਹ ਵੀ ਨਹੀਂ ਸੀ ਅਗਲੀ ਨੂੰ ਪਸੰਦ ਆਏ।
ਇਹ ਚੱਲ ਕੋਈ ਨਾ ਸਦਾ ਚੱਲੀ ਆ ਉਹ, ਮੈਂ ਸਮਝਾ ਦੂੰਗੀ।
ਚੱਲੀ ਵਾਲੀ ਗੱਲ ਨਹੀਂ ਹੁੰਦੀ ਮਾਂ, ਉਹਨੂੰ ਮੈਨੂੰ ਕਹਿ ਦਿੰਦੀ ਉਹ।
ਮੰਮੀ ਗੱਲ ਝੱਲੀ ਦੀ ਨਹੀਂ ਹੈਗੀ।
ਸਾਰੇ ਲਾਣੇ ਬਾਣੇ ਸਾਹਮਣੇ ਬੇਇੱਜ਼ਤੀ ਕਰਕੇ ਭੇਜੇ ਅਸੀਂ।
ਫਿਰ ਹੁਣ ਜੇ ਇੰਨੀ ਅਕਲ ਹੋਵੇ ਫਿਰ ਦੱਸ ਫਿਰ ਕੀ, ਮੈਂ ਸਮਝਾਉਂਗੀ ਕੋਈ ਨਾ।
ਮੰਮੀ ਤੁਸੀਂ ਤਾਂ ਉਹਨੂੰ ਸਮਝਾ ਦੋਗੇ, ਤੁਹਾਨੂੰ ਐ ਪਤਾ ਉਹਦੀ ਸੱਸ ਬੈਠੀ ਸੀ ਉਹਨਾਂ ਦੇ ਸਾਹਮਣੇ, ਉਹਨੂੰ ਕਿੰਨਾ ਕੁਛ ਬੋਲੀ ਸੀ। ਇੱਕ ਤਾਂ ਬੋਲਣ ਲੱਗੀ ਸੋਚਦੀ ਵੀ ਨਹੀਂ ਵੀ ਮੇਰਾ ਭਰਾ ਵੱਡਾ ਗਾ, ਮੇਰੀ ਭਰਜਾਈ ਵੱਡੀ ਆ, ਵੀ ਮੈਂ ਇਹ ਬੋਲਦੀ ਚੰਗੀ ਲੱਗਦੀ ਆ। ਉਹ ਤਾਂ ਫੇਰ ਵੀ ਉਹਦੀ ਸੱਸ ਨੇ ਸੂਟ ਐ ਮੱਥੇ ਚੁੰਮ ਕੇ ਰੱਖ ਲਿਆ ਔਰ ਉਹਨੂੰ ਇੰਨੀ ਅਕਲ ਨਹੀਂ ਆਈ।
ਚੱਲ ਕੋਈ ਨਾ, ਐ ਨਾ ਕਰੋ ਹੁਣ ਤੁਸੀਂ। ਦੇਖ ਤੈਂ ਵੀ ਤਾਂ ਹੁਣ ਸੰਧਾਰਾ ਖਾਧਾ ਹੀ ਆ ਤੇਰਾ ਦਿਲ।
ਮੰਮੀ ਮੈਂ ਸੰਧਾਰਾ ਖਾਦਾ ਮੰਨਿਆਗਾ, ਮੈਂ ਤਾਂ ਇਹ ਗੱਲ ਕਹਿਨੀ ਵੀ ਜੋ ਸਾਡੇ ਘਰ ਦੇ ਲੈ ਆਏ ਉਹੀ ਮਨਜ਼ੂਰ ਕਰੋ ਉਹਨੂੰ।
ਹਾਂ ਹਾਂ।
ਹੁਣ ਐ ਥੋੜਾ ਆਪਾਂ ਡਿਮਾਂਡਾਂ ਕਰੀ ਜਾਵਾਂਗੀਆਂ। ਤੁਹਾਨੂੰ ਐ ਪਤਾ ਮੰਮੀ, ਆ ਜਿਹੜਾ ਹੁਣ ਆਪਾਂ ਪਾਇਆ ਲੈਂਟਰ, ਇਹ ਵੀ ਪੈਸੇ ਚੱਕ ਕੇ ਪਾਇਆ, ਕਿਵੇਂ ਕੀਤਾ ਕਿਵੇਂ ਨਹੀਂ।
ਚੱਲ ਕੋਈ ਨਾ, ਇਹ ਤਾਂ ਕੰਮ ਸਾਰੇ ਇੱਕਣੇ ਹੀ ਬਣਦੇ ਹੁੰਦੇ ਆ ਕੁੜੀਆਂ।
ਹੁਣ ਅਸੀਂ ਨਹੀਂ, ਹੁਣ ਸੰਧਾਰਾ ਆਇਆ ਸੀ, ਇਹਨੇ ਕਿਹੜਾ ਨਕਚੋਜ ਕੱਢੇ ਵੀ ਆਹ ਚੀਜ਼ ਕਰਤੀ ਉਹ ਕਰ, ਜਿਹੜਾ ਦੇ ਕੇ ਸਿਰ ਮੱਥੇ ਚਲੋ।
ਕੋਈ ਨਾ ਪੁੱਤ, 6 ਮਹੀਨੇ ਬਾਅਦ ਜਾਣਾ ਹੁੰਦਾ ਹੈ, ਕੋਈ ਗੱਲ ਨਹੀਂ, ਜਾਇਓ ਮੇਰਾ ਪੁੱਤ।
ਮੰਮੀ ਦੇਖੋ ਮੇਰੀ ਗੱਲ ਸੁਣੋ। ਮੰਮੀ ਅਸੀਂ ਜਾ ਆਉਂਦੇ, ਅਸੀਂ ਤੁਹਾਨੂੰ ਮਨਾ ਨਹੀਂ ਕਰਦੇ, ਪਰ ਪਲੀਜ਼ ਇਸ ਵਾਰੀ ਤੁਸੀਂ ਜਾਇਓ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਤੁਹਾਡੀ ਕੁੜੀ ਕੀ ਕੁਛ ਕਰਦੀ ਹੈ।
ਮੈਂ ਤਾਂ ਨਹੀਂ ਦੇਖ ਪੁੱਤ ਜਾ ਸਕਦੀ, ਭਾਈ ਭਰਜਾਈਓ ਜਾਂਦੇ ਹੁੰਦੇ ਆ।
ਕਿਉਂ ਮੰਮੀ, ਇਹ ਕੋਈ ਗੱਲ ਹੁੰਦੀ ਆ?
ਤੁਹਾਡੇ ਬਾਪੂ ਨਾਲ ਮੈਂ ਚਲੀ ਜਾਂਦੀ ਤੇ ਹੁਣ ਨਹੀਂ ਬਾਈ ਮੈਂ ਜਾਂਦੀ ਬੱਚੇ।
ਮੰਮੀ ਜੇ ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ, ਤੁਸੀਂ ਜਾਇਓ।
ਹਾਂ
ਇਹ ਤਾਂ ਵਿਚਾਰੇ ਡਰਦੇ ਨੇ, ਇਹ ਤਾਂ ਉਦੋਂ ਵੀ ਮੈਨੂੰ ਇੰਨਾ ਬੋਲੇ, ਕਹਿੰਦੇ ਦੇਖ ਲੈ ਉਹੀ ਗੱਲ, ਕਿੰਨੀ ਬੇਇੱਜ਼ਤੀ ਹੋ ਗਈ।
ਉਹ ਨਹੀਂ ਮੈਂ ਸਮਝਾਈ ਤੀ, ਕੁਛ ਨਹੀਂ ਕਹਿੰਦੀ ਹੁਣ ਉਹ।
ਉਹ ਕੀ ਕਹੂਗੀ ਮੰਮੀ?
ਹਾਂ ਸਮਝਾਤੀ ਮੈਂ।
ਮੇਰੀ ਗੱਲ ਸੁਣੋ, ਜੇ ਤਾਂ ਅਗਲਾ ਇਹ ਬੰਦਾ ਕਹਿੰਦਾ।
ਉਹ ਕਹਿਣ ਨੂੰ ਕਸਰ ਕੀ ਛੱਡੀ ਸੀ ਪਿਛਲੀ ਵਾਰ ਉਹਨੇ।
ਉਹ ਕੋਈ ਨਾ ਪੁੱਤ ਕੋਈ ਨਾ, ਤੁਸੀਂ ਮੇਰੇ ਤੇ ਹੱਥ ਬਣਾਉਣੇ ਆ ਹੈਂ, ਮੈਂ ਤਾਂ ਤੁਹਾਡੀ ਮਾਂ ਏ, ਮੇਰਾ ਤਾਂ ਮੰਨ ਲਓ ਤੁਸੀਂ ਕਹਿਣਾ।
ਮੰਮੀ, ਉਹ ਤਾਂ ਤੁਹਾਡਾ ਕਹਿਣਾ ਮੰਨ ਲੈਂਦੇ ਆ, ਪਰ ਤੁਸੀਂ ਆਪ ਸਿਆਣੇ ਹੋ।
ਹਾਂ,
ਜੇ ਤਾਂ ਇੱਕ ਤਾਂ ਅਗਲਾ ਕਹਿੰਦਾ ਨਿਆਣੀ ਐ, ਵਿਆਹ ਤੀ ਕਰਤੀ, ਐਡੀ ਸਿਆਣੀ ਹੋ ਗਈ ਹੁਣ ਉਹ ਘਰ ਬਾਹਰ ਵਾਲੀ, ਹਜੇ ਵੀ ਉਹਨੂੰ ਅਕਲ ਨਹੀਂ ਹੈਗੀ। ਹੁਣ ਜੇ ਸਾਡੇ ਨਾਲ ਨਹੀਂ ਵਰਤੂਗੀ, ਹੋਰ ਦੱਸ ਕਿਹਦੇ ਨਾਲ ਵਰਤੂਗੀ?
ਕੋਈ ਨਾ, ਤੁਸੀਂ ਮਾਫੀ ਕਰ ਦਿਓ ਉਹਨੂੰ, ਕੋਈ ਗੱਲ ਨਹੀਂ।
ਮੰਮੀ, ਸਾਡੇ ਵੱਲੋਂ ਤਾਂ ਮਾਫੀ ਐ, ਅਸੀਂ ਤੁਹਾਨੂੰ ਹੀ ਨਹੀਂ ਕੁਛ ਕਿਹਾ।
ਉਹ ਸਦੈਣ ਆ,
ਹਜੇ ਇੰਨੀਆਂ ਇੰਨੀਆਂ ਗੱਲਾਂ ਉਹਨੇ ਕੀਤੀਆਂ ਸੀ ਜਿਹੜੀਆਂ ਹਜੇ ਅਸੀਂ ਤੁਹਾਨੂੰ ਅੱਧੀਆਂ ਦੱਸੀਆਂ ਵੀ ਨਹੀਂ।
ਇੰਨਾ ਨਹੀਂ ਪਤਾ ਵੀ ਭਾਈ ਭਰਜਾਈਆਂ ਬਿਨਾਂ ਬਹੁਤ ਔਖਾ ਹੋ ਜਾਂਦਾ ਹੈ।
ਇਹ ਗੱਲ ਤੁਸੀਂ ਉਹਨੂੰ ਸਮਝਾਓ ਫਿਰ ਮੰਮੀ ਚੰਗੀ ਤਰ੍ਹਾਂ।
ਹਾਂ, ਮੈਂ ਕੋਈ ਨਾ ਸਮਝਾਉਂਗੀ, ਤੁਸੀਂ ਹੁਣ ਜਾਇਆ ਹੋ, ਜੇ ਫਿਰ ਹੁਣ ਕੁਛ ਕਹੂਗੀ ਦੇਖੀ ਜਾਊਗੀ।
ਮੈਂ ਤਾਂ ਮੰਮੀ ਗੱਲ ਸੁਣ ਲਓ, ਮੈਂ ਜਾਂਦੀ ਨਹੀਂ। ਜੇ ਇਹਨੇ ਜਾਣਾ ਨਾ, ਇਹ ਆਪਦਾ ਕੱਲਾ ਵਗ ਜੇ, ਮੈਂ ਨਹੀਂ ਜਾਂਦੀ, ਮੇਰੇ ਤਾਂ ਕੋਰੀ ਨਾ ਆ।
ਇਹ ਐ ਨਹੀਂ ਕਰਦੇ ਹੁੰਦੇ।
ਲੈ ਫਿਰ ਹੁਣ ਜਾਣਾ ਤਾਂ ਪਏਗਾ ਜਦ ਮਾਂ ਇੰਨੀ ਵਾਰ ਕਹਿ ਰਹੀ ਹੈ।
ਡਿੰਪਲ ਆ ਜਾ। ਹਾਂ ਨਾ ਪੁੱਤ, ਡੀਕਦੀ ਹੋਊਗੀ ਬੱਚੇ, ਬਾਪ ਵਾਰੀ ਡੀਕਦੀ ਹੋਊਗੀ। ਕੋਈ ਨਾ ਜਾਇਆ ਹੋ ਹੈ, ਕੋਈ ਨਾ ਮਨਾ ਲਾ ਉਹਨੂੰ, ਕੋਈ ਨਾ।
ਚੱਲ ਕੋਈ ਨਾ ਮਾਂ, ਮੈਂ ਦੇਖਦਾ ਜਾਨਾ ਫਿਰ। ਉਹਨੂੰ ਸਮਝਾ ਦੀ ਕਿਤੇ ਪਿਛਲੀ ਵਾਰ ਫੇਰ ਬੇਇੱਜ਼ਤੀ ਕਰੇ ਹੁਣ ਫਿਰ।
ਆਓ ਕੋਈ ਨਾ, ਉਹ ਤਾਂ ਉਹਦੀ ਗਲਤੀ ਹੈ, ਕੋਈ ਨਾ ਮੈਂ ਸਮਝਾ ਦੂੰਗੀ। ਕੋਈ ਨਾ ਪੁੱਤ, ਜਾਈ ਜਾਇਆ ਕੰਮ ਫਿਰ ਜਾਓ।
ਠੀਕ ਆ।
ਹੈਂ, ਐ ਨਾ ਕਰੋ ਤੁਸੀਂ।
ਚਲੋ। ਲੈ ਹੁਣ ਤੂੰ ਆ ਕੇ ਇੱਥੇ ਮੂੰਹ ਸਜਾ ਲਿਆ, ਜੇ ਕੋਈ ਗੱਲ ਸੀ ਉੱਥੇ ਮੰਮੀ ਕੋਲ ਕਰ ਲੈਂਦੀ।
ਨਾ ਕੀ ਗੱਲ ਕਰ ਲੈਂਦੀ ਉੱਥੇ ਮੰਮੀ ਕੋਲ ਮੈਂ? ਬੋਲੋ ਹੁਣ।
ਜਿਹੜੇ ਤੇਰੇ ਮਨ 'ਚ ਗੱਲ ਹੈ ਤੂੰ ਕਰ ਲੈਂਦੀ ਉੱਥੇ ਕਲੀਅਰ।
ਗੱਲਾਂ ਕਲੀਅਰ ਤਾਂ ਕਰੀ ਜਾਂਦੀ ਸੀ, ਉਹ ਤਾਂ ਮੇਰੀ ਕਿਸੇ ਨੇ ਸੁਣੀ ਨਹੀਂ। ਇੱਕੋ ਹੀ ਗੱਲ ਸਾਰੇ ਟੱਬਰ ਨੇ ਰੱਟੀ ਹੋਈ ਹੈ, ਜਾਣਾ ਜਾਣਾ ਜਾਣਾ। ਮੇਰੀ ਗੱਲ ਸੁਣ ਲੈ ਦੀਪਕ, ਜੇ ਤੇਰਾ ਬਾਹਲਾ ਜੀ ਕਰਦਾ ਨਾ ਆਪਦੀ ਬੇਇੱਜ਼ਤੀ ਕਰਾਉਣ ਦਾ, ਤੂੰ ਵਗ ਜਾ ਫਿਰ, ਮੈਂ ਤਾਂ ਜਾਂਦੀ ਨਹੀਂ ਭਾਈ।
ਉਹ ਯਾਰ ਜਦ ਮੰਮੀ ਕਹਿੰਦੀ ਆ, ਹੁਣ ਜਾਣਾ ਤਾਂ ਪਏਗਾ। ਉਹ ਵਿਚਾਰੀ ਆਸ ਲੈ ਕੇ ਆਈ ਸੀ ਆਪਣੇ ਕੋਲ, ਹੁਣ ਮਿੰਨਤਾਂ ਕਰੀ ਜਾਂਦੀ ਆ, ਉਹ ਕਹਿ ਰਹੀ ਆ ਮੈਂ ਸਮਝਾ ਦਾਂਗੀ ਉਹਨੂੰ।
ਕੀ ਸਮਝਾ ਦੂਗੀ? ਪਿਛਲੀ ਵਾਰ ਵੀ ਮੰਮੀ ਨੇ ਐਂ ਕਿਹਾ ਸੀਗਾ। ਨਾਲੇ ਤੁਹਾਨੂੰ ਚੰਗਾ ਭਲਾ ਪਤਾ, ਚਾਹ ਵੀ ਨਹੀਂ ਸੀ ਆਪਾਂ ਪੀਤੀ ਉਹਦੇ ਘਰੇ ਜਦੋਂ ਉਹਨੇ ਇੰਨਾ ਕੁਝ ਬੋਲਿਆ ਸੀ।
ਮੇਰੀ ਗੱਲ ਸੁਣ,
ਉਦੋਂ ਹੀ ਮੰਮੀ ਕਹਿੰਦੀ ਸੀ ਮੈਂ ਸਮਝਾ ਦੂੰਗੀ। ਕੀ ਸਮਝਾ ਲਿਆ ਸੀ ਉਹਨੂੰ?
ਮੇਰੀ ਗੱਲ ਸੁਣ, ਜੇ ਨਾ ਗਏ ਮੰਮੀ ਟੈਨਸ਼ਨ ਲਏਗੀ।
ਜੇ ਮੰਮੀ ਟੈਨਸ਼ਨ ਲਵੇ, ਕੁਛ ਕਰੇ ਭਾਈ, ਮੈਂ ਤਾਂ ਜਾਂਦੀ ਨਹੀਂ। ਮੰਮੀ ਨੂੰ ਇੱਥੋਂ ਬਿਠਾ ਦਿਓ ਤੁਸੀਂ ਬੱਸ 'ਚ, ਵਗ ਜੇ ਆਪਦਾ ਦੇ ਕੇ ਆ ਜੇ ਭਾਈ।
ਉਹ ਵਿਚਾਰੀ ਬਜ਼ੁਰਗ ਹੈ, ਸੱਟ ਫੇਟ ਖਾ ਲੇਗੀ ਰਸਤੇ 'ਚ ਕਿਤੇ।
ਫਿਰ ਦੀਪਕ ਹੁਣ ਮੈਂ ਕੀ ਕਰਾਂ, ਮੈਥੋਂ ਨਹੀਂ ਬੇਇੱਜ਼ਤੀ ਹੁੰਦੀ।
ਮੇਰੀ ਗੱਲ ਸੁਣ, ਦੇਖ ਆਪਾਂ ਘਰ ਦੇ ਵੱਡੇ ਆ ਤਾਂ ਆਪਣਾ ਫਰਜ਼ ਬਣਦਾ ਜਾਂਦਾ। ਉਹ ਤਾਂ ਚੱਲ ਛੋਟੀ ਐ, ਉਹਨੇ ਜੋ ਬੋਲਤਾ ਬੋਲਤਾ। ਹੁਣ ਜੇ ਆਪਾਂ ਨਾ ਗਏ ਉਹਦੇ ਸੱਸ ਸਹੁਰੇ ਕੀ ਕਹਿਣਗੇ ਵੀ ਉਹ ਤਾਂ ਵੱਡੇ ਸੀ, ਇੰਨੀ ਸ਼ਰਮ ਤੱਕ ਨਹੀਂ ਹੈਗੀ ਵੀ ਘਰੇ ਭੈਣ ਨੂੰ ਮਿਲਣ ਆਣਾ ਵੀ ਕੁਛ ਸੰਧਾਰਾ ਹੀ ਲੈ ਕੇ ਆ ਜਾ, ਸਾਰਿਆਂ ਦੇ ਸੰਧਾਰੇ ਆ ਲੈ।
ਸਾਰਿਆਂ ਦੇ ਸੰਧਾਰੇ ਤਾਂ ਆ ਗਏ, ਪਰ ਭੈਣ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ। ਲੋਕੀ ਤਾਂ ਭਰਾਵਾਂ ਦੀ ਕੋਈ ਚੀਜ਼ ਲਿਆ ਕੇ ਨਾ ਐ ਮੱਥੇ ਚੁੰਮ ਕੇ ਰੱਖਦੀਆਂ ਨੇ, ਉਹ ਘਰੇ ਆ ਕੋਈ ਸੂਟ ਆ ਭਾਬੀ, ਆ ਕੋਈ ਫਲਾਣਾ ਗਾ, ਆ ਕੋਈ ਕਹਿਣ ਵਾਲੀ ਗੱਲ ਸੀ। ਚੱਲ ਜੇ ਮੰਨੇ ਤੈਨੂੰ ਕੋਈ ਚੀਜ਼ ਨਹੀਂ ਪਸੰਦ ਆਈ, ਤੂੰ ਸਾਡੇ ਜਾਣ ਮਗਰੋਂ ਘਰੇ ਆ ਕੇ ਸਾਨੂੰ ਫੋਨ ਲਾ ਕੇ ਕਹਿ ਦਿੰਦੀ, ਉੱਥੇ ਤੈਨੂੰ ਕਹਿਣ ਦੀ ਕੀ ਲੋੜ ਸੀ?
ਤੈਨੂੰ ਪਤਾ ਤਾਂ ਬੇਅਕਲੀ ਆ ਉਹ। ਹੁਣ ਆਪਾਂ ਜ਼ਿਆਦਾ ਟਾਈਮ ਥੋੜਾ ਲਾਣਾ ਉੱਥੇ, ਸਮਾਨ ਫੜਾ ਕੇ ਚਾਹ ਪਾਣੀ ਪੀ ਕੇ ਆਪਣਾ ਆ ਜਾਂਗੇ ਆਪਾਂ।
ਪਤਾ ਨਹੀਂ ਮੇਰੇ ਤਾਂ ਚਾਹ ਲੰਘਣੀ ਵੀ ਹੈ ਕਿ ਨਹੀਂ।
ਸਹੀ ਗੱਲ ਦੱਸਾਂ, ਨਾਲੇ ਤੁਹਾਨੂੰ ਚੰਗਾ ਭਲਾ ਪਤਾ, ਪਿਛਲੀ ਵਾਰ ਵੀ ਜਿਹੜਾ ਸਮਾਨ ਲੈ ਕੇ ਗਏ ਸੀ ਨਾ ਤੁਸੀਂ, ਕਿਵੇਂ ਮੁੰਡੇ ਤੋਂ ਪੈਸੇ ਫੜ ਕੇ ਫੇਰ ਲੈ ਕੇ ਗਏ ਸੀ।
ਚੱਲ ਕੋਈ ਨਾ, ਹੁਣ ਬੇਬੇ ਕਹਿੰਦੇ ਆ, ਬੇਬੇ ਦਾ ਤਾਂ ਮੰਨਣਾ ਹੀ ਪੈਣਾ।
ਹਜੇ ਆ ਜਿਹੜਾ ਬਾਹਰ ਲੈਂਟਰ ਪਿਆ, ਲੋਕਾਂ ਦੇ ਇੰਨੇ ਪੈਸੇ ਦੇਣੇ ਨੇ। ਹਜੇ ਮੈਨੂੰ ਐ ਵੀ ਜਿਹੜੀ ਸੀਮਟ ਦੀ ਬੋਰੀਆਂ ਬਚ ਗਈਆਂ ਚੁਕਾ ਦਈਏ, ਕਿਉਂ ਘਰੇ ਬਹਿ ਕੇ ਸਾੜਨੀਆਂ ਨੇ, ਐਂ ਪੈਸੇ ਲੱਗੀ ਜਾਂਦੇ ਨੇਗੇ।
ਚੱਲ ਯਾਰ, ਇਹ ਤਾਂ ਦੇਖ ਪਤਾ ਕੀ ਆ, ਚੱਲੀ ਜਾਂਦਾ ਖਰਚਾ ਖੁਰਚਾ ਤਾਂ ਹੈ। ਹੁਣ ਬੇਬੇ ਬਾਰ-ਬਾਰ ਮਿੰਨਤਾਂ ਮਾਰੀ ਜਾਂਦੀ ਆ, ਹੁਣ ਬੇਬੇ ਦੇ ਮੂੰਹ ਨੂੰ ਜਾਣਾ ਪੈਣਾ, ਹੋਰ ਕੁਛ ਨਹੀਂ।
ਫਿਰ ਮੇਰੀ ਗੱਲ ਸੁਣ ਲਓ ਤੁਸੀਂ ਧਿਆਨ ਨਾਲ, ਜੇ ਤੁਸੀਂ ਉੱਥੇ ਤਿੰਨ ਪੰਜ ਕੀਤੀ ਨਾ, ਆਪਦਾ ਹਿਸਾਬ ਲਾ ਲਿਓ।
ਤਿੰਨ ਪੰਜ ਕੀ ਯਾਰ, ਅਗਲੀ ਨੂੰ ਸੰਧਾਰਾ ਦੇ ਕੇ ਆਪਾਂ 2 ਮਿੰਟ ਬਹਿ ਕੇ ਆਪਣਾ ਨਾਲ ਦੀ ਨਾਲ ਆ ਜਾਣੇ। ਤੂੰ ਇਹ ਕਹਿ ਦੀ ਵੀ ਤੇਰੇ ਭਰਾ ਨੂੰ ਕੰਮ ਆ, ਅਸੀਂ ਜਾਣਾ, ਬਸ ਗੱਲ ਖਤਮ।
ਕਿ ਤੁਹਾਡਾ ਮੂੰਹ ਸੁੱਕਦਾ, ਤੁਸੀਂ ਨਹੀਂ ਕਹਿ ਸਕਦੇ?
ਮੈਂ ਕਹਿ ਦਾਂਗਾ ਹੁਣ।
ਹਰ ਪਾਸੇ ਮੈਨੂੰ ਬੁਰੀ ਨਾ ਬਣਾਇਆ ਕਰੋ।
ਉਹ ਮੈਂ ਕਹਿ ਦਾਂਗਾ ਹੁਣ ਬਾਬਾ, ਤੂੰ ਚੱਲ।
ਹਾਂ, ਜਾਂਦੇ ਹੀ ਕਹਿ ਦਿਓ ਭਾਈ ਵੀ ਮੈਨੂੰ ਤਾਂ ਕੰਮ ਆ, ਚਾਹ ਪਾਣੀ ਵੀ ਨਹੀਂ ਇਸ ਤਾਂ ਪੀਂਦੇ।
ਤੂੰ ਸੰਧਾਰਾ ਤੂੰ ਤਿਆਰ ਕਰ, ਜਿਹੜਾ ਕੁਝ ਲੈ ਕੇ ਜਾਣਾ ਆਪਾਂ ਚੱਲਦੇ ਆਂ।
ਮੈਂ ਕੁਛ ਨਹੀਂ ਕਰਨਾਗਾ। ਪਿਛਲੀ ਵਾਰ ਆਪਦੀ ਮਰਜ਼ੀ ਨਾਲ ਕੀਤਾ ਸੀ ਨਾ, ਅਗਲੀ ਨੂੰ ਪਸੰਦ ਨਹੀਂ ਸੀ ਆਇਆ। ਆ ਮੰਮੀ ਨੂੰ ਕਹਿ ਦਿਓ ਦੁਕਾਨ ਤੋਂ ਸੂਟ ਫੜ ਲਿਆਵੇ, ਬਿਸਕੁਟ ਲਿਆਵੇ।
ਚੱਲ ਕੋਈ ਨਹੀਂ, ਮੈਂ ਮੰਮੀ ਨੂੰ ਕਹਿਣਾ, ਤੂੰ ਤਿਆਰ ਹੋ, ਆਪਾਂ ਜਾ ਕੇ ਦੇ ਆਉਂਦੇ ਆ।
ਸਿਆਪਾ ਮੇਰੇ ਗੱਲ ਨੂੰ ਪਾ ਦਿੰਦੇ ਨੇਗੇ, ਮੁੜ ਕੇ ਕੁੜੀ ਬੋਲਣ ਲੱਗੀ ਜਮਾ ਨਹੀਂ ਸੋਚਦੀ ਨਾ। ਮੇਰੇ ਘਰ ਦੇ ਵੀ ਤਾਂ ਆਏ ਸੀਗੇ, ਵਿਚਾਰਿਆਂ ਕੋ ਜਿੰਨਾ ਸਰਦਾਗਾ ਓਨਾ ਚੰਗਾ ਆ। ਐਂ ਥੋੜਾ ਵੀ ਹੁਣ ਤੁਸੀਂ ਆਪਦੀ ਡਿਮਾਂਡਾਂ ਹੀ ਵਧਾਈ ਜਾਓ। ਸੰਧਾਰਾ ਆ ਕੋਈ, ਐਂ ਥੋੜਾ ਵੀ ਤੁਹਾਡਾ ਅਗਲਾ ਜ਼ਮੀਨ ਨਾ ਕਰਾਉਂਦਾਗਾ। ਗੱਲਾਂ ਦੇਖ ਕਰਦੀਆਂ, ਸਿਰ ਚੜਾਈ ਹੋਈ ਆ ਅਸਲ 'ਚ ਇਹਨਾਂ ਨੇ। ਆ ਗਈ, ਕੋਈ ਨਹੀਂ।
ਐ ਆ ਗੁੱਡੀਏ, ਆ ਤੇਰੇ ਵੀਰੇ ਨਹੀਂ ਆਉਂਦੇ ਆ ਪੁੱਤ।
ਹਾਂ ਮੰਮੀ, ਪਹਿਲਾਂ ਤੂੰ ਮੈਨੂੰ ਐਂ ਦੱਸ, ਠੀਕ ਆ? ਸਿਹਤ ਠੀਕ ਆ ਤੇਰੀ?
ਸਿਹਤ ਠੀਕ ਹੈ, ਸਿਹਤ ਤਾਂ ਠੀਕ ਹੈ ਪੁੱਤ। ਹੁਣ ਤੂੰ ਐਂ ਕਰ, ਤਿਆਰੀ ਕਰ ਲੈ, ਤੇਰਾ ਵੀਰ ਤੇ ਭਰਜਾਈ ਆ ਰਹੇ ਹੈ, ਤਿਆਰੀਆਂ ਕਰ ਲਈਆਂ ਉਹਨਾਂ ਨੇ।
ਅੱਛਾ, ਮੈਂ ਕਿਹਾ ਹਾਂ। ਅੱਛਾ, ਸੰਧਾਰਾ ਲੈ ਕੇ ਆਉਂਦੇ ਆ?
ਹਾਂ। ਹੋਰ।
ਤਾਂ ਹੀ ਮੇਰੇ ਤਾਂ ਸਹੁਰੇ ਨਾ ਕਦੋਂ ਦੇ ਉਡੀਕੀ ਜਾਂਦੇ ਆ ਵੀ ਤੇਰਾ ਸੰਧਾਰਾ ਨਹੀਂ ਆਇਆ, ਸੰਧਾਰਾ ਨਹੀਂ ਆਇਆ।
ਹੂੰ। ਸੰਧਾਰਾ ਫਿਰ ਹੁਣ ਆਏ ਆ ਪਿੱਛੇ, ਤੂੰ ਦੇਖ ਬੋਲਣ ਲੱਗੀ ਜਮਾ ਨਹੀਂ ਦੇਖਦੀ ਹੈਗੀ ਕਿਰਨਾ, ਮਾੜਾ ਮੋਟਾ।
ਲੈ ਮੰਮੀ, ਮੈਂ ਦੱਸ ਕੀ ਕਿਹਾ ਗਾ ਇਹਨਾਂ ਨੂੰ?
ਨਹੀਂ ਕਿਹਾ, ਨਹੀਂ ਕਿਹਾ ਵੀ ਮੈਂ ਚੱਲ ਮੈਂ ਮੇਰੇ ਤਾਂ ਉਹ ਵੀ ਬੱਚੇ ਆ, ਤੂੰ ਵੀ ਆ। ਤੇ ਮੈਂ ਉਹਨਾਂ ਨੂੰ ਮਸੀਂ ਹੁਣ ਸਮਝਾ ਕੇ ਤੋਰਿਆ, ਉਹ ਕਹਿੰਦੇ ਵੀ ਸਾਨੂੰ ਫੇਰ ਨਾ ਬੁੱਕਣਾ ਹੀ ਬੋਲੇ ਕਿਤੇ, ਆਪਣੀ ਬੇਇੱਜ਼ਤੀ ਕਰਾਉਣੀ।
ਹਾਂ। ਨਹੀਂ ਨਹੀਂ ਮੰਮੀ, ਮੈਨੂੰ ਕੀ ਲੋੜ ਐ ਬੋਲਣ ਦੀ? ਮੇਰੀ ਗੱਲ ਸੁਣ ਲੈ, ਕਿਹੜੀ ਗੱਲਾਂ ਚੋਂ ਗੱਲਾਂ ਸੀ ਵੀ ਜਿਹੜਾ ਭਾਬੀ ਦੱਸ ਇੰਨਾ ਮੂੰਹ ਫੁਲਾ ਕੇ ਬਹਿ ਗਈ ਹੈ। ਮੈਂ ਤਾਂ ਇੰਨਾ ਚੱਲ ਕੋਈ ਨਾ, ਮੇਰੀ ਗੱਲ ਸੁਣ ਲੈ, ਭਾਈਆਂ ਭਰਜਾਈਆਂ ਤੇ ਜ਼ੋਰ ਹੁੰਦਾਗਾ, ਐ ਤਾਂ ਮੈਂ ਹੋਰ ਨਹੀਂ ਕਿਸੇ ਨੂੰ ਕਹਿ ਦਿੰਦੀ।
ਪਤਾ ਕੀ ਆ ਪੁੱਤ, ਤੂੰ ਆਪਣੀ ਸੱਸ ਦੇ ਸਾਹਮਣੇ ਨਾ ਕਹਿੰਦੀ।
ਹੂੰ।
ਪਤਾ ਕੀ, ਅੰਦਰ ਅੰਦਰ ਵੜ ਕੇ ਕੁਝ ਵੀ ਕਹਿ ਦਈਦਾ ਹੁੰਦਾ, ਆਪ ਸਮਝਾ ਲਈਦਾ ਹੁੰਦਾ, ਠੀਕ ਹੈ?
ਚੱਲ ਕੋਈ ਨਾ ਮੰਮੀ, ਮੇਤੋਂ ਹੋ ਗਈ ਗਲਤੀ, ਤੂੰ ਕੋਈ ਨਾ ਭਾਬੀ ਤੇ ਵੀਰੇ ਨੂੰ ਭੇਜ ਦੇ।
ਹਾਂ। ਤੇਰੇ ਬਾਪੂ ਨੇ ਯਾਰ ਦੀਪਕ ਨੇ ਚਮਲਾਇਆ ਬੈ, ਤੈਨੂੰ ਮੈਂ ਦੱਸਾਂ।
ਠੀਕ ਹੈ, ਨਹੀਂ ਬੋਲਦੀ ਮੈਂ।
ਲੈ ਮੰਮੀ, ਤੂੰ ਤਾਂ ਉਹੀ ਗੱਲਾਂ ਕਰਨ ਲੱਗ ਜਾਣੀ ਹੁੰਨੀ ਆ। ਤੇ ਮੇਰੀ ਗੱਲ ਸੁਣ, ਹੁਣ ਨਾਲ ਤੂੰ ਵੀ ਆ ਜਾਂਦੀ।
ਮੈਂ ਨਹੀਂ ਪੁੱਤ ਆ ਸਕਦੀ, ਗਰਮੀ ਬਹੁਤ ਹੈ। ਮੈਂ ਤਾਂ ਦੇਖ ਹੁਣ ਘਰੇ ਵੀ ਫਿਰ ਕੋਈ ਚਾਹੀਦਾ ਇਕੱਲਾ, ਅੱਜ ਕੱਲ੍ਹ ਤੈਨੂੰ ਪਤਾ ਹੀ ਹੈ ਵਕਤ ਮਾੜੇ ਆ। ਨਾਲੇ ਪਤਾ ਕੀ ਆ, ਦੇਖ ਲੈ ਜੇ ਭਾਈ ਭਰਜਾਈ ਟੁੱਟ ਗਏ, ਮਸੀਂ ਤੋਰੇ ਆ ਮੈਂ, ਤੈਨੂੰ ਦੱਸਾਂ ਤਰਸੇਂਗੀ ਸਾਰੀ ਉਮਰ। ਮੇਰੇ ਕੰਨੀ ਦੇਖ ਲੈ, ਮੇਰੇ ਹੈ ਨਹੀਂ ਤੇ ਮੈਂ ਕਿਵੇਂ ਤਰਸਦੀ ਆ।
ਓਹੋ ਮੰਮੀ, ਨਹੀਂ ਬੋਲਦੀ, ਮੈਂ ਤਾਂ ਕੰਨ ਖਿੱਚਦੀ ਆ ਤੇਰੇ ਮੂਹਰੇ ਬਸ। ਨਹੀਂ ਕੁਛ ਕਹਿੰਦੀ ਮੈਂ ਇਹਨਾਂ ਨੂੰ, ਝੋਕ ਕੇ ਮੈਨੂੰ ਤਾਂ ਚਾ ਚੜ ਕੇ ਆ ਜਰੋ।
ਹਾਂ, ਬੜਾ ਭਾਈ ਭਰਜਾਈ ਆ ਤੇਰੇ। ਹਾਂ, ਪਹਿਲਾਂ ਤਾਂ ਗਲਤੀ ਕਰੀ ਹੈ ਨਾ ਤੈਂ, ਪਹਿਲਾਂ ਤਾਂ ਕਰੀ ਹੋਤੀ ਗਲਤੀ।
ਚੱਲ ਕੋਈ ਨਾ, ਕੋਈ ਨਾ, ਫਿਰ ਹੁਣ ਮੇਰੀ ਗੱਲ ਸੁਣ, ਫਿਰ ਮੈਂ ਨਾ ਸਾਡੀ ਮੰਮੀ ਨੂੰ ਦੱਸ ਦਿੰਨੀ ਆ ਵੀ ਇੰਨੇ ਕੁ ਵਜੇ ਨੂੰ ਆ ਜਾਣਗੇ, ਹਨਾ?
ਹਾਂ ਹਾਂ, ਮੰਮੀ ਨੂੰ ਦੱਸ ਦੇ, ਆਪਣੀ ਤਿਆਰੀ ਬਿਆਰੀ ਕਰਕੇ ਰੱਖ ਲਓ। ਨਾਲੇ ਉਹ ਸੱਚ ਗੱਲ ਸੁਣ ਮੇਰੀ, ਉਹ ਮੁੜਨਗੇ ਛੇਤੀ, ਤੇਰੇ ਵੀਰੇ ਨੇ ਕੰਮ ਜਾਣਾ, ਟਾਈਮ ਨਹੀਂ ਹੈਗਾ ਉਹਨਾਂ ਕੋਲ, ਘਰੇ ਲੈਂਟਰ ਲੂੰਟਰ ਪਾਇਆ ਵਾ, ਬਹੁਤ ਕੰਮ ਹੈ।
ਅੱਛਾ ਅੱਛਾ, ਫਿਰ ਹਾਂ। ਲੈ ਮੈਂ ਤਾਂ ਕਹਿੰਦੀ ਸੀ ਅੱਜ ਰਹਿ ਲੈਂਦੇ ਮੇਰੇ ਕੋਲੇ, ਫਿਰ ਕੀ ਹੁੰਦਾ ਸੀ?
ਨਹੀਂ ਨਹੀਂ, ਰਹਿ ਨਹੀਂ ਹੋਣਾ ਪੁੱਤ, ਉਹਨਾਂ ਨੇ ਮੁੜਨਾ ਛੇਤੀ।
ਚੱਲ ਕੋਈ ਨਾ, ਤੂੰ ਭੇਜ ਤਾਂ ਸਹੀ, ਮੇਰੇ ਤਾਂ ਧਰਤੀ ਪੈਰ ਨਹੀਂ ਲੱਗਦਾ ਹੈਗਾ ਵੀ ਮੇਰੀ ਭਾਈ ਆਈ ਤੇ ਭਰਜਾਈ ਆ ਰਹੇ ਨੇ।
ਹਾਂ। ਬਸ ਫਿਰ ਹੁਣ ਤੈਨੂੰ ਠੋਕਰ ਜੀ ਲੱਗ ਗਈ ਨਾ, ਫਿਰ ਅੱਗੇ ਨੂੰ ਬਸ ਆਪਣਾ ਦਿਮਾਗ ਤੇ ਕੰਮ ਲਈਦਾ ਹੁੰਦਾ, ਬੋਲਣ ਲੱਗੇ ਨਾ ਪਹਿਲਾਂ ਤੋਲੀ ਦਾ ਹੁੰਦਾ, ਫਿਰ ਬੋਲੀ ਦਾ ਹੁੰਦਾ। ਭਾਈ ਭਰਜਾਈ ਇਹ ਹੱਟੀਆਂ ਪੱਠੀਆਂ ਨਹੀਂ ਮਿਲਦੇ, ਧਰੇ ਨਹੀਂ ਪਏ ਪੁੱਤ ਇਹ।
ਕੋਈ ਨਾ ਮੰਮੀ, ਕੋਈ ਨਾ। ਕੋਈ ਗੱਲ ਨਹੀਂ ਮੰਮੀ, ਤੂੰ ਜਮਾ ਨਾ ਫਿਕਰ ਕਰ ਮੇਰਾ, ਮੈਂ ਨਹੀਂ ਕੁਛ ਬੋਲਦੀ ਹੈਗੀ, ਠੀਕ ਆ?
ਹੂੰ। ਹਾਂ, ਨਾਲੇ ਆਪਣੇ ਕੱਲ੍ਹ ਨੂੰ, ਹੁਣ ਅੱਜ ਤੂੰ ਆਪਣੀ ਸੱਸ ਦੇ ਸਾਹਮਣੇ ਬੇਇੱਜ਼ਤੀ ਕਰਦੀ ਆ, ਕੱਲ੍ਹ ਨੂੰ ਉਹ ਕਰਨਗੇ।
ਗਲਤੀ ਹੋ ਗਈ ਮੇਰੇ ਤੋਂ।
ਅੱਛਾ, ਐ ਨਹੀਂ ਕਰੀਦਾ ਹੁੰਦਾ।
ਠੀਕ ਆ ਅੰਮਾ, ਠੀਕ ਆ ਮੰਮੀ।
ਜਿੰਨਾ ਕੁ ਦੇਖੋ ਕਿਸੇ ਦਾ ਬੀਤ ਹੁੰਦਾ ਪੁੱਤ, ਉਨਾ ਕੁ ਅਗਲਾ ਕਰਦਾ ਹੁੰਦਾ ਵੱਧ ਤੇ ਵੱਧ। ਤੈਨੂੰ ਪਤਾ ਹੀ ਆ ਹੁਣ ਘਰ ਦੇ ਹਾਲਾਤਾਂ ਦਾ, ਤੈਨੂੰ ਵੀ ਪਤਾ ਹੀ ਆ।
ਚਲੋ ਕੋਈ ਨਾ ਮੰਮੀ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ ਤੁਸੀਂ।
ਚੱਲ ਠੀਕ ਆ, ਚੱਲ ਠੀਕ ਆ, ਫੋਨ ਰੱਖ ਦੇ, ਰੱਖਦੀ ਆ ਮੈਂ, ਠੀਕ ਆ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਚੰਗਾ, ਆਪਣਾ ਧਿਆਨ ਰੱਖੀ।
ਚੰਗਾ। ਹਾਂ, ਕੋਈ ਨਹੀਂ, ਮੇਰੇ ਤਾਂ ਧਿਆਨ ਬਥੇਰਾ ਰੱਖਦੇ ਨਿਆਣੇ, ਕੋਈ ਨੀ, ਠੀਕ ਆ।
ਬਾਏ। ਹਾਂ, ਦਵਾਈ ਬੂਟੀ ਲੈ ਲਿਆ ਕਰਨ ਨਾਲੇ।
ਹਾਂ, ਲੈ ਲੈਂਦੇ ਆ ਦਵਾਈ ਤਾਂ ਮੇਰੀ ਮੁੱਕਣ ਨਹੀਂ ਦਿੰਦੇ, ਜਦ ਲਿਆ ਦਿੰਦੇ ਆ, ਨਿਆਣੇ ਮੇਰੇ ਬਥੇਰੇ ਸਾਊ ਆ।
ਚੱਲ ਠੀਕ,
ਠੀਕ ਆ, ਚੰਗਾ।
ਠੀਕ, ਚੰਗਾ।
ਲੈ, ਇਹ ਪਤਾ ਨਹੀਂ ਕਿੱਥੇ ਰਹਿ ਗਈ ਕੁੜੀ, ਕਿਹਦੇ ਨਾਲ ਅੰਦਰ ਖੁਸਰ ਫੁਸਰ ਕਰੀ ਜਾਂਦੀ ਏ। ਘੰਟਾ ਹੋ ਗਿਆ, ਮੈਂ ਤਾਂ ਸਬਜ਼ੀ ਵੀ ਬਣਾ ਲਈ, ਇੰਨਾ ਨਹੀਂ ਹੈਗਾ ਕਿ ਨਾਲ ਕੰਮ ਕਰਾ ਦਾਂ ਮੈਂ। ਪਤਾ ਨਹੀਂ ਕਿਹਦੇ ਨਾਲ ਲੱਗੀ ਹੋਈ ਏ। ਦੱਸ, ਆਹੋ ਰੋਟੀਆਂ ਲਗਾਉਂਗੀ, ਫੇਰ ਵੇਖੀ ਹੌਲੀ ਹੌਲੀ ਲੱਗੇਗੀ ਇਹਦੇ ਨਾਲ ਤੇ ਮੈਂ ਆਪੇ ਹੀ ਕਰਨਾ। ਇਹ ਕਿਰਨਾ, ਇਹ ਉਰੇ ਆ।
ਹਾਂ ਮੰਮੀ, ਆਈ।
ਉਰੇ ਆ।
ਕੀ ਹੋ ਗਿਆ ਮੰਮੀ?
ਨਾ ਕਿਹਦੇ ਨਾਲ ਲੱਗੀ ਸੀ ਤੂੰ ਖੁਸਰ ਫੁਸਰ ਖੁਸਰ ਫੁਸਰ? ਕਦੋਂ ਦੀ ਮੈਂ ਸੁਣਦੀ ਪਈ ਆ।
ਨਹੀਂ ਮੰਮੀ, ਮੇਰੀ ਨਾ ਮੰਮੀ ਦਾ ਫੋਨ ਆਇਆ ਸੀਗਾ।
ਹੂੰ। ਅੱਛਾ।
ਹਾਂ, ਮੈਨੂੰ ਤਾਂ ਨਾ ਚਾਅ ਚੜਿਆ ਪਿਆ। ਪਤਾ ਉਹ ਕੀ ਕਹਿੰਦੀ?
ਹੂੰ।
ਮੇਰੇ ਭਾਈ ਭਰਜਾਈ ਆ ਰਹੇ ਨੇ ਸੰਧਾਰਾ ਲੈ ਕੇ ਮੇਰਾ।
ਅੱਛਾ, ਚਲੋ ਵਧੀਆ ਫਿਰ ਤਾਂ।
ਹਾਂ।
ਪਰ ਆਹ ਕਿਹੜਾ ਟਾਈਮ ਹੋਇਆ ਆਉਣ ਦਾ? ਅੱਧਾ ਦਿਨ ਤਾਂ ਲੰਘ ਗਿਆ। ਨਾਲੇ ਆਉਣ ਤੋਂ ਪਹਿਲਾਂ ਦੱਸਣਾ ਚਾਹੀਦਾ, ਘੱਟੋ ਘੱਟ ਕੋਈ ਚੀਜ਼ ਤਾਂ ਮੰਗਾ ਲੈਂਦੀ ਮੈਂ।
ਓਹੋ ਮੰਮੀ, ਆਪਾਂ ਨੂੰ ਖੇਚਲ ਕਰਨ ਦੀ ਲੋੜ ਨਹੀਂ ਹੈਗੀ। ਮੰਮੀ ਮੇਰੀ ਪਤਾ ਕੀ ਕਹਿੰਦੀ? ਮੇਰੇ ਭਰਾ ਕੋਲੇ ਤੈਨੂੰ ਪਤਾ ਵੀ ਇੰਨਾ ਟਾਈਮ ਨਹੀਂ ਹੁੰਦਾ, ਉਹ ਡਿਊਟੀ ਵਾਲਾ ਬੰਦਾ ਗਾ, ਉਹਨੇ ਡਿਊਟੀ ਤੇ ਜਾਣਾ ਹੁੰਦਾਗਾ। ਤਾਂ ਕਰਕੇ ਨਾ ਉਹ ਆਉਣਗੇ, ਚਾਹ ਪਾਣੀ ਪੀ ਕੇ ਚਲੇ ਜਾਣਗੇ, ਰੋਟੀ ਰੂਟੀ ਨਹੀਂ ਖਾਣੀ ਉਹਨਾਂ ਨੇ।
ਲੈ, ਐਵੇਂ ਚੰਗਾ ਲੱਗਦਾ? ਫੇਰ ਜਾ ਕੇ ਪਤਾ ਉੱਥੇ ਗੱਲਾਂ ਕਰਨਗੇ, ਉਹਨਾਂ ਨੇ ਖਵਾਇਆ ਕੁਛ ਨਹੀਂ ਉਹਦੀ ਸੱਸ ਨੇ। ਨਾਲੇ ਐਵੇਂ ਚੰਗਾ ਨਹੀਂ ਲੱਗਦਾ। ਐਂ ਕਰ, ਤੂੰ ਬਿਸਕੁਟ ਤੇ ਉਹ ਤੇ ਨਮਕੀਨ ਤੇ ਫੜ ਲਿਆਈਏ, ਉਹ ਤੇ ਮੰਗਾ ਲੈ, ਚਾਹ ਨਾਲ ਖਾਲੀ ਤੇ ਚੰਗਾ ਲੱਗਦਾ ਉਹਨਾਂ ਨੂੰ।
ਚਲ ਕੋਈ ਨਾ ਮੰਮੀ, ਚਾਹ ਪਾਣੀ ਆਪਾਂ ਪਿਲਾ ਦਾਂਗੇ, ਨਮਕੀਨ ਬਿਸਕੁਟ ਮੈਂ ਫੜ ਲਿਆਉਣੀ ਹੈਗੀ।
ਹੂੰ ਹੂੰ ਆਹੋ, ਠੀਕ ਹੈ।
ਠੀਕ ਹੈ, ਹਾਂ, ਰੋਟੀ ਪਾਣੀ ਨੂੰ ਰਹਿਣ ਦਾਂਗੇ।
ਪਰ ਮੈਂ ਸਬਜ਼ੀ ਇੱਕ ਤਾਂ ਬਣਾ ਲਈ, ਇੱਕ ਹੋਰ ਬਣਾ ਲਈ, ਕਿੰਨਾ ਕੁ ਟਾਈਮ ਲੱਗਣਾ ਹੈ?
ਉਹਨਾਂ ਕੋਲੇ ਇੰਨਾ ਕਿੱਥੇ ਟਾਈਮ ਆਗਾ।
ਅਗਲਾ ਤੇ ਕਹਿੰਦਾ ਹੀ ਹੁੰਦਾ, ਐਵੇਂ ਚੰਗਾ ਨਹੀਂ ਲੱਗਦਾ, ਸਮਝ ਗਈ?
ਚਲ ਠੀਕ ਆ ਮੰਮੀ, ਜਿਵੇਂ ਤੂੰ ਕਹਿਨੀ ਆ।
ਹਾਂ, ਨਾਲੇ ਮੈਂ ਤਾਂ ਐਂ ਕਹਿੰਦੀ ਸੀ, ਆ ਇੱਕ ਕੱਦੂ ਪਿਆ, ਕੋਫਤੇ ਬਣਾ ਲੈਨੇ ਆ।
ਹਾਂ। ਲੈ ਮੰਮੀ, ਮੇਰੀ ਨਾ ਭਾਬੀ ਕੱਦੂ ਕੁੱਦੂ ਨਹੀਂ ਖਾਂਦੀ ਹੈਗੀ।
ਤੇ ਫਿਰ ਦੱਸ ਤਾਂ ਸਹੀ, ਹੋਰ ਕੀ- ਪਨੀਰ ਬਣਾ ਲੈਨੇ ਆ, ਪਨੀਰ ਮੰਗਾ ਲੈ।
ਹਾਂ, ਪਨੀਰ ਬਣਾ ਲਾਂਗੇ।
ਹਾਂ।
ਚਲ ਠੀਕ ਹੈ।
ਹੋਰ ਤਾਂ ਹੀ ਤੇ ਮੈਂ ਕਹਿੰਦੀ।
ਹਾਂ, ਚੰਗਾ। ਚਲ ਠੀਕ ਆ, ਮੈਂ ਦੇਖਦੀ ਹਾਂ, ਨਾਲੇ ਮੈਂ ਨਮਕੀਨ ਤੇ ਬਿਸਕੁਟ ਲੈ ਆਵਾਂ।
ਆਹੋ, ਨਾਲ ਠੰਡਾ ਵੀ ਫੜ ਲਿਆ, ਇਕੱਲਾ ਉਹ ਹੀ ਨਾ ਕੱਲੀ ਚੁੱਕ ਲਈ।
ਠੀਕ ਆ, ਠੀਕ ਆ।
ਹਾਂ, ਚੱਲ ਸ਼ੁਕਰ ਹੈ ਇਹਦਾ ਵੀ ਸੰਧਾਰਾ ਹੁੰਦਾ। ਮੈਂ ਤੇ ਸ਼ਰੀਕਾਂ ਦੇ ਵੇਖ ਵੇਖ ਕੇ ਸੋਚਣ ਲਈ ਆ, ਉਹਨਾਂ ਦੇ ਸਾਰੀਆਂ ਵਹੁਟੀਆਂ ਦੇ ਆ ਗਏ, ਇਹਦਾ ਨਹੀਂ ਸੀ ਆਇਆ। ਚੱਲ ਸ਼ੁਕਰ ਹੈ ਆ ਰਹੇ ਨੇ, ਉਹਨਾਂ ਨੂੰ ਵੀ ਯਾਦ ਆਇਆ ਵੀ ਹੈਗੀ ਉਹ ਸਾਡੀ ਭੈਣ ਵੀ।
ਪਹੁੰਚ ਹੀ ਗਏ ਆਪਾਂ ਤਾਂ ਹੈਂ।
ਹੋਰ ਮਸਾਂ ਹੀ ਪਹੁੰਚੇ ਆ, ਦੇਖ ਲਓ।
ਹੋਰ
ਇੱਕ ਤਾਂ ਨਾ ਧੁੱਪ ਨੇ ਮਾਰ ਲਿਆ।
ਕਿੰਨੀ ਤਾਂ ਦੂਰ ਪੈਂਦਾ, ਹੋਰ ਧੁੱਪ ਗਰਮੀ ਬਹੁਤ ਆ।
ਹੋਰ ਚਲ ਬਸ ਰੋਕ ਲਓ, ਆ ਗਏ।
ਅੰਦਰ ਲਾਵਾਂ ਕਿ ਬਾਹਰ ਹੀ ਲਾਵਾਂ?
ਬਾਹਰ ਹੀ ਲਾ ਦਿਓ ਇੱਥੇ ਸਾਈਡ ਜਿਹੇ ਚ ਕਰਕੇ।
ਇੱਥੇ ਮੋਟਰਸਾਈਕਲ ਵੀ ਚੋਰੀ ਹੁੰਦੇ ਨੇ।
ਹੁਣ ਤਾਂ ਮੇਰੀ ਗੱਲ ਸੁਣ ਲਓ, ਕਿਤੇ ਨਹੀਂ ਚੋਰੀ ਹੁੰਦੇ, ਇੰਨਾ ਟਾਈਮ ਤਾਂ ਆਪਾਂ ਖੜਨਾ ਵੀ ਨਹੀਂ, ਉਹੀ ਰੋਲਾ ਪਾਈ ਜਾਂਦੇ ਹੋ।
ਹੋਰ ਮਸੇ ਤਾਂ ਲਿਆ ਸੀ ਇੱਕ ਮੋਟਰਸਾਈਕਲ।
ਲਾ ਦਿਓ ਇੱਥੇ ਸਾਈਡ ਜਿਹੇ 'ਚ।
ਤੈਨੂੰ ਪਤਾ ਹੁਣ ਨਾ ਬਿਉਂਤ ਹੈਗਾ, ਲੈਂਟਰ ਪਵਾ ਲਿਆ।
ਚੱਲ ਹੁਣ ਗਲੀ 'ਚ ਕਾਹਨੂੰ ਰੋਲਾ ਪਾਉਂਦੇ ਹੋ, ਲੋਕਾਂ ਨੂੰ ਦੱਸਦੇ ਹੋ। ਸੱਚੀ ਦੱਸਾਂ ਨਾ, ਆ ਹੁਣ ਜਾ ਕੇ ਦੇਖੀ ਚੈਨ ਜਿਹਾ ਮਿਲਿਆ। ਜਦੋਂ ਦੀ ਮੋਟਰਸਾਈਕਲ ਤੇ ਬੈਠੀ ਮੈਂ ਤਾਂ ਥੱਕ ਗਈ।
ਇਹਨੂੰ ਐ ਲਾ ਦਿੰਦਾ ਵੱਡੇ ਸਟੈਂਡ ਤੇ, ਕੋਈ ਜਵਾਕੜਾ ਨਾ ਗੇਰਦੇ ਹਨਾ।
ਆਹੋ, ਚੱਲ ਬਸ ਆ ਜਾਓ ਹੁਣ।
ਸਹੀ ਹੈ ਨਾ? ਚੱਲ
ਚੁੱਪ ਹੁਣ, ਗੇਟ ਵੀ ਖੁੱਲਾ ਹੀ ਪਿਆ ਗਾ, ਆ ਜਾਓ।
ਰੁੱਕਾ ਤਾਂ ਮਾਰ ਲੈ ਪਹਿਲਾਂ।
ਕੋਈ ਨਹੀਂ। ਕਿਰਨਾ, ਕਿਰਨਾ, ਆ ਜਾਓ,
ਚਲ ਆ ਜਾਓ ਅੰਦਰ ਹੀ।
ਆ ਜਾਓ।
ਲੈ ਭਾਬੀ ਆ ਗਈ। ਭਾਬੀ ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਆ ਕਿਰਨਾ?
ਹਾਂਜੀ ਹਾਂਜੀ, ਤੁਸੀਂ ਦੱਸੋ ਕਿਵੇਂ ਠੀਕ?
ਬਸ ਵਧੀਆ।
ਹੋਰ ਭੈਣੇ ਠੀਕ ਹੈ?
ਸਤਿ ਸ਼੍ਰੀ ਅਕਾਲ ਵੀਰੇ। ਹੋਰ ਹਾਂ, ਹੋਰ ਮੰਮੀ ਹੁਣੀ ਠੀਕ ਠਾਕ ਸੀਗੇ?
ਹਾਂ, ਸਭ ਠੀਕ ਆ।
ਹਾਂ ਹਾਂ, ਮੰਮੀ ਹੋਰੀ ਸਾਰੇ ਠੀਕ ਸੀਗੇ। ਤੂੰ ਦੱਸ ਕਿੱਦਾਂ, ਠੀਕ ਆ?
ਮੈਂ ਵੀ ਬਸ ਵਧੀਆ। ਤੂੰ ਦੱਸ ਜੀ, ਘਰੇ ਹੀ ਆਇਆ ਹੈ ਆਉਣ ਨੂੰ?
ਲੈ ਜੀ ਕਾਹਨੂੰ ਨਹੀਂ ਸੀ ਕਰਨਾ, ਧੀ ਵੀ ਆਈ ਆ ਆਖਰ ਨੂੰ।
ਇੱਥੇ ਠੰਡੀ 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 ਹਵਾ ਲੱਗ ਰਹੀ ਹੈ ਨਾ।
ਏਸੀ ਲੱਗਿਆ ਹੋਇਆ।
ਏਸੀ ਲੱਗਿਆ ਹੋਇਆ ਨਾ ਵੀਰੇ ਸਾਡੇ ਤਾਂ, ਤਾਂ ਕਰਕੇ ਫਿਰ ਬਾਹਰ ਨਾਲੇ ਗਰਮੀ ਵੀ ਆ ਗਈ।
ਅੱਛਾ ਅੱਛਾ। ਹਾਂ,
ਗਰਮੀ ਤਾਂ ਬਾਹਲੀ ਹੈ, ਸੱਚੀ ਗੱਲ ਆ, ਸੱਚੀ।
ਹਾਂ, ਨਾਲੇ ਹੁਣ ਜੇਠ ਹਾੜ ਦਾ ਮਹੀਨਾ ਭਾਬੀ, ਤੈਨੂੰ ਪਤਾ ਤਾਂ ਹੈਗਾ, ਹੁਣ ਨਹੀਂ ਗਰਮੀ ਪਊ ਤਾਂ ਫਿਰ ਪਊ ਕਦੋਂ?
ਨਹੀਂ ਅਸੀਂ ਤਾਂ ਥੱਕ ਗਏ, ਹੰਬ ਗਈ ਮੈਂ ਤਾਂ, ਸੱਚੀ ਗੱਲ ਦੱਸਾਂ, ਮੋਟਰਸਾਈਕਲ ਤੇ ਬੈਠੀ ਬੈਠੀ ਸੌਂ ਲੱਗੇ।
ਅੱਛਾ, ਲੈ ਤੁਸੀਂ ਤਾਂ ਫੋਨ ਵੀ ਨਹੀਂ ਕਰਦੇ ਹੈਗੇ ਹੈ ਵੀ ਬੰਦਾ ਪਹਿਲਾਂ ਦੱਸ ਦਿੰਦਾਗਾ।
ਨਹੀਂ ਅਚਾਨਕ ਜਿਹੀ ਸਾਨੂੰ ਲੱਗਿਆ ਬਸ ਟਾਈਮ ਜਾ, ਤੈਨੂੰ ਪਤਾ ਮੁੜ ਕੇ ਇਹਨਾਂ ਨੇ ਡਿਊਟੀ ਦਾ ਹੀ ਪੰਗਾ ਰਹਿੰਦਾ।
ਓਹੋ, ਮੈਂ ਤਾਂ ਨਾ ਇੱਥੇ ਬੈਠੀ ਤੁਹਾਡੇ ਨਾਲ ਗੱਲਾਂ ਹੀ ਮਾਰਨ ਲੱਗ ਗਈ। ਮੈਂ ਤੁਹਾਨੂੰ ਪਾਣੀ ਲਿਆ ਕੇ ਦਿੰਨੀ ਆ, ਠੰਡਾ ਲਿਆ ਕੇ ਦਿੰਨੀ ਆ ਮੈਂ।
ਲਿਆ ਦੇ ਹੋਰ, ਤੇਰੇ ਵੀਰੇ ਨੂੰ ਤਾਂ ਗਰਮ ਚੰਗਾ, ਤੇਰੇ ਵੀਰੇ ਨੂੰ ਤਾਂ ਵੈਸੇ ਹੀ ਗਰਮੀ ਬਾਹਲੀ ਲੱਗਦੀ।
ਕਿੰਨੇ ਅੰਦਰ ਆ ਕੇ ਚੈਨ ਮਿਲਿਆ ਹੈ ਨਾ, ਬਾਹਰ ਤਾਂ ਗਰਮੀ ਬਹੁਤ ਹੈ।
ਹੋਰ ਹੂੰ ਸੱਸ ਨਹੀਂ ਦੇਖਦੀ ਇਹਦੀ ਕਿਤੇ?
ਅੰਦਰ ਹੀ ਹੋਣੀ, ਸੁੱਤੀ ਨਾ ਪਈ ਹੋਵੇ।